ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 19 ਤੋਂ ਲੈ ਕੇ 25 ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਨੂੰ ਲੈ ਕੇ। ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੇਕਰ ਸੈਟਲਾਈਟ ਤਸਵੀਰਾਂ ਦੇਖੀਏ ਜੀ ਹੁਣ ਦੀਆਂ, ਤੇ ਤੁਸੀਂ ਦੇਖ ਸਕਦੇ ਹੋ ਕਿ 4 ਵਜੇ ਦੀਆਂ ਇਹ ਸੈਟਲਾਈਟ ਤਸਵੀਰਾਂ ਨੇ, ਤੇ ਤੁਸੀਂ ਪੀਲੇ ਘੇਰੇ ਦੇ ਅੰਦਰ ਜਿਹੜੇ ਦੇਖ ਰਹੇ ਹੋ ਜੀ, ਇਹਨਾਂ ਖੇਤਰਾਂ ਦੇ ਵਿੱਚ ਅੱਜ ਜਿਹੜੇ ਆ ਧੁੱਪ ਦੇ ਦਰਸ਼ਨ ਨਹੀਂ ਹੋਏ। ਹਾਲਾਂਕਿ ਪੰਜਾਬ ਦੇ ਲਗਭਗ ਅੱਧੇ ਖੇਤਰਾਂ ਦੇ ਵਿੱਚ, ਮਾਝੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਔਰ ਮਾਲਵੇ ਦੇ ਜਿਹੜੇ ਪੂਰਬੀ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੱਪ ਜਿਹੜੀ ਅੱਜ ਚੜ੍ਹੀ ਹੈ ਅਤੇ ਇਹਨਾਂ ਖੇਤਰਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਆ ਧੁੰਦ ਤੋਂ ਅਤੇ ਠੰਡ ਤੋਂ ਥੋੜ੍ਹੀ ਰਾਹਤ ਜਿਹੜੀ ਆ ਮਿਲੀ ਹੈ। ਅਤੇ ਜਿਹੜੇ ਖੇਤਰ ਰਹਿ ਗਏ ਨੇ ਜੀ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗੇ ਦੇ ਖੇਤਰ, ਬਰਨਾਲਾ, ਮਾਨਸਾ, ਸੰਗਰੂਰ ਵੱਲ ਦੇ ਖੇਤਰ ਔਰ ਆਪਣੇ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਸੂਰਜ ਦੇ ਦਰਸ਼ਨ ਅੱਜ ਜਿਹੜੇ ਆ ਨਹੀਂ ਹੋਏ। ਸੋ ਆਉਣ ਵਾਲੇ ਦਿਨਾਂ ਦੀ ਜੇਕਰ ਗੱਲ ਕਰੀਏ ਜੀ, ਜਾਂ ਫਿਰ ਪਹਿਲਾਂ ਗੱਲ ਕਰੀਏ ਅੱਜ ਰਾਤ ਦੇ ਮੌਸਮ ਦੀ, ਫਿਰ ਤਾਂ ਜਿਹੜੀ ਆ ਧੁੰਦ ਛਾਏਗੀ ਜੀ। ਸਵੇਰੇ ਜਿਹੜੀ ਆ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ ਆ ਜਿਹੜੇ ਧੁੰਦ ਨਾਲ ਕਵਰ ਹੋਣਗੇ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਵੇਖਣ ਨੂੰ ਮਿਲੇਗੀ। ਮੌਸਮ ਵਿਭਾਗ ਦੇ ਅੰਕੜੇ ਕੀ ਕਹਿੰਦੇ ਨੇ ਜੀ, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਜੇਕਰ ਗੱਲ ਕਰੀਏ ਜੀ 24-25 ਤਰੀਕ ਤੱਕ ਦੇ ਮੌਸਮ ਦੀ, ਤੇ ਤੁਸੀਂ ਦੇਖ ਸਕਦੇ ਹੋ ਕਿ ਡਰਾਈ ਹੈ। ਹਾਲਾਂਕਿ ਕੋਈ ਵੱਡੇ ਪੱਧਰ 'ਤੇ ਜਿਹੜੀ ਆ ਮੌਸਮ ਦੇ ਵਿੱਚ ਤਬਦੀਲੀ ਦੀ ਸੰਭਾਵਨਾ ਨਹੀਂ ਹੈ ਅਤੇ ਮੌਸਮ ਆਪਣਾ ਡਰਾਈ ਰਹੂਗਾ, ਸਾਫ਼ ਰਹੂਗਾ ਜੀ। ਜਿਹੜੇ ਆਪਣੇ ਰੈੱਡ ਅਲਰਟ ਜਾਰੀ ਸੀਗੇ ਜੀ ਸੰਘਣੀ ਧੁੰਦ ਨੂੰ ਲੈ ਕੇ, ਉਹ ਹੁਣ ਬਦਲ ਚੁੱਕੇ ਨੇ ਔਰੇਂਜ ਅਲਰਟ ਦੇ ਵਿੱਚ। ਆਉਣ ਵਾਲੇ ਜਿਹੜੇ 48 ਘੰਟੇ ਹੋਣਗੇ ਜੀ, ਯਾਨੀ ਕਿ ਕੱਲ੍ਹ ਅਤੇ ਪਰਸੋਂ ਜਿਹੜੀ ਆ ਸੰਘਣੀ ਧੁੰਦ ਛਾ ਸਕਦੀ ਹੈ। ਔਰੇਂਜ ਅਲਰਟ ਜਿਹੜੇ ਆ ਇਸੇ ਤਰ੍ਹਾਂ ਜਾਰੀ ਰਹਿਣਗੇ, ਕੋਲਡ ਡੇ ਜਿਹੜੇ ਆ ਦਰਜ ਹੋਣਗੇ, ਸੀਤ ਲਹਿਰ ਹੈ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੇਗੀ। ਫਿਲਹਾਲ ਧੁੰਦ ਤੋਂ ਰਾਹਤ ਮਿਲਦੀ ਜਿਹੜੀ ਨਜ਼ਰ ਨਹੀਂ ਆ ਰਹੀ ਪੰਜਾਬ ਵਾਸੀਆਂ ਨੂੰ। ਹਰਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਇਹਨਾਂ ਵਾਸੀਆਂ ਨੂੰ ਜਿਹੜੇ ਆ ਸੀਤ ਲਹਿਰ ਤੋਂ ਕੋਈ ਰਾਹਤ ਮਿਲਣ ਦੀ ਉਮੀਦ ਨਹੀਂ ਹੈ। ਅਤੇ ਜੇਕਰ ਉਸ ਤੋਂ ਬਾਅਦ ਗੱਲ ਕਰੀਏ ਜੀ, 20 ਤੋਂ ਲੈ ਕੇ 25 ਜਨਵਰੀ ਤੱਕ Yellow ਅਲਰਟ ਜਿਹੜੇ ਨੇ ਜਾਰੀ ਨੇ ਸੰਘਣੀ ਧੁੰਦ ਨੂੰ ਲੈ ਕੇ, ਅਤੇ ਧੁੰਦ ਤੋਂ ਜਿਹੜੀ ਆ ਧੁੰਦ ਦੀ ਮਾਰ ਹੈ ਜਿਹੜੀ ਉਹ ਹਰਿਆਣਾ ਅਤੇ ਪੰਜਾਬ ਵਾਸੀਆਂ ਨੂੰ ਇਸੇ ਤਰ੍ਹਾਂ ਪੈਂਦੀ ਰਹੇਗੀ ਅਤੇ ਧੁੰਦ ਜਿਹੜੀ ਆ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰਦੀ ਰਹੇਗੀ। ਹਾਲਾਂਕਿ ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਧੁੱਪ ਚੜ੍ਹਨ ਨਾਲ ਰਾਹਤ ਮਿਲਦੀ ਹੈ ਅਤੇ ਜਿਹਨਾਂ ਖੇਤਰਾਂ ਦੇ ਵਿੱਚ ਰਾਹਤ ਨਹੀਂ ਮਿਲੀ, ਉੱਥੇ ਜਿਹੜੀ ਆ ਠੰਡ ਦੀ ਕੜਾਕੇ ਦੀ ਠੰਡ ਜਿਹੜੀ ਆ ਜਾਰੀ ਹੈ। ਸੋ ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਕੋਈ ਰਾਹਤ ਨਹੀਂ ਹੈ ਜੀ ਧੁੰਦ ਤੋਂ ਔਰ ਠੰਡ ਤੋਂ, ਅਤੇ ਸੀਤ ਲਹਿਰ ਜਿਹੜੀ ਇਸੇ ਤਰ੍ਹਾਂ ਦਰਜ ਹੁੰਦੀ ਰਹੇਗੀ, ਚੱਲਦੀ ਰਹੇਗੀ। ਸੋ ਜਿਵੇਂ ਜਿਵੇਂ ਹੋਰ ਤਾਜ਼ਾ ਰਿਪੋਰਟਾਂ ਆਉਣਗੀਆਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਹ ਰਿਪੋਰਟ ਹੈ ਜਿਹੜੀ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।